ਪੰਜਾਬ ਸਣੇ ਸੱਤ ਸੂਬਿਆਂ ਦੇ ਵਿੱਚ ਜ਼ਿਮਨੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। 10 ਜੁਲਾਈ ਨੂੰ ਚੋਣਾਂ ਦਾ ਐਲਾਨ ਹੈ ਜਿਹੜਾ ਉਹ ਕੀਤਾ ਗਿਆ ਹੈ। ਪੰਜਾਬ ਦੇ ਵਿੱਚ 10 ਜੁਲਾਈ ਨੂੰ ਜ਼ਿਮਨੀ ਚੋਣਾਂ ਹੋਣਗੀਆਂ ਤੇ 13 ਜੁਲਾਈ ਨੂੰ ਨਤੀਜੇ ਆਉਣਗੇ। ਉੱਥੇ ਹੀ ਜਲੰਧਰ ਪੱਛਮੀ ਜ਼ਿਮਨੀ ਚੋਣ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
ਆਮ ਆਦਮੀ ਪਾਰਟੀ ਨੇ ਇਹ ਕੋਈ ਪਹਿਲੀ ਮੀਟਿੰਗ ਨਹੀਂ ਕੀਤੀ, ਇਸ ਤੋਂ ਪਿਛਲੇ ਇਲੈਕਸ਼ਨ 'ਚ ਵੀ ਕੀਤੀ ਸੀ, ਉਸ ਤੋਂ ਪਿਛਲੇ ਇਲੈਕਸ਼ਨ ਦੇ ਵਿੱਚ ਕੀਤੀ ਸੀ। ਜਦ ਇਲੈਕਸ਼ਨ ਆਉਂਦਾ ਤਾਂ ਇੱਥੇ ਰਹਿਣ ਵੀ ਆ ਜਾਂਦੇ ਆ, ਇੱਥੇ ਮੀਟਿੰਗਾਂ ਕਰਨ ਵੀ ਆ ਜਾਂਦੇ ਆ। ਲੇਕਿਨ ਅੱਜ ਵੈਸਟ ਦੇ ਵਿੱਚ ਗੰਦਾ ਪਾਣੀ ਆਉਂਦਾ ਹੈ। 70 ਸਾਲਾਂ ਬਾਅਦ ਵੀ ਅੱਜ ਗੰਦਾ ਪਾਣੀ ਆ ਰਿਹਾ। 2 ਸਾਲ ਹੋ ਗਏ ਇਹਨਾਂ ਦੀ ਸਰਕਾਰ ਆਏ ਨੂੰ, ਇਹਨਾਂ ਨੇ ਕਿਸੇ ਟਿਊਬਵੈੱਲ ਦੀ ਕੇਅਰ ਨਹੀਂ ਕੀਤੀ। ਲੋਕਾਂ ਨੂੰ ਪੀਣ ਵਾਸਤੇ ਪਾਣੀ ਗੰਦਾ ਮਿਲ ਰਿਹਾ। ਤੁਸੀਂ ਬੋਤਲ 'ਚ ਪਾ ਕੇ ਦੇਖੋ, ਤੁਸੀਂ ਉਹਦੇ ਨਾਲ ਨਹਾ ਵੀ ਨਹੀਂ ਸਕਦੇ, ਪੀਣਾ ਤਾਂ ਦੂਰ ਦੀ ਗੱਲ ਹੈ। ਇਸੇ ਤਰ੍ਹਾਂ ਗਲੀਆਂ ਦੇ ਵਿੱਚ ਗੰਦਾ ਪਾਣੀ ਸੀਵਰੇਜ ਦਾ ਘੁੰਮ ਰਿਹਾ। ਜੇ ਆਮ ਆਦਮੀ ਪਾਰਟੀ ਚੰਗੀ ਹੁੰਦੀ ਤਾਂ 2.25 ਸਾਲ ਹੋ ਗਏ ਹੈ ਇਹਨਾਂ ਦੀ ਸਰਕਾਰ ਬਣੇ ਨੂੰ, ਇਹ ਕੁਛ ਨਾ ਕੁਛ ਸੋਚਦੇ ਵੈਸਟ ਦਾ, ਲੇਕਿਨ ਇਹਨਾਂ ਨੇ ਕੁਛ ਨਹੀਂ ਸੋਚਿਆ। ਹੁਣ ਇਹਨਾਂ ਨੂੰ ਹਰਾਉਣ ਦੀ ਵਾਰੀ ਆ ਗਈ ਹੈ, ਇਹਨਾਂ ਨੂੰ ਸਬਕ ਸਿਖਾਉਣ ਦੀ ਵਾਰੀ ਆ ਗਈ ਹੈ। ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ। ਇੱਥੇ ਮੁੱਖ ਮੰਤਰੀ ਆ ਕੇ ਰਹੇ, ਉਹਦਾ ਪਰਿਵਾਰ ਰਹੇ, ਕੋਈ ਰਹੇ, ਲੇਕਿਨ ਸਾਡੇ ਹਾਲਾਤ ਨਹੀਂ ਬਦਲੇ। ਅਸੀਂ ਇਸ ਕਰਕੇ ਵੈਸਟ ਵਾਲਿਆਂ ਨੇ ਇਹਨਾਂ ਨੂੰ ਹਰਾਉਣਾ।
ਤੁਸੀਂ ਵੱਡੀ ਲੀਡ ਦੇ ਨਾਲ ਜਿੱਤੇ।
सर, आज नॉमिनेशन भरने जा रहे हैं, तो क्या लग रहा है कि इस बार कैसे नाम?
congress ਪਾਰਟੀ ਨੇ ਇੱਕ ਗਰਾਸ ਰੂਟ ਤੋਂ ਮਹਿਲਾ ਵਰਕਰ, ਜਿਹੜੀ ਕਿ ਚਾਰ ਪੰਜ ਵਾਰ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਐਮਸੀ ਰਹੀ ਹੈ, ਸੀਨੀਅਰ ਡਿਪਟੀ ਮੇਅਰ ਰਹੀ ਹੈ ਤੇ ਹਮੇਸ਼ਾ ਤੋਂ ਆਪਣੇ congress ਪਾਰਟੀ ਦੀ ਵਰਕਰ ਰਹੀ ਹੈ। ਇਹਨਾਂ ਦੇ ਪਤੀ ਵੀ ਪਹਿਲਾਂ ਐਮਸੀ ਸੀ, ਉਹ ਵੀ congress ਪਾਰਟੀ ਦੇ ਵੀ ਸੀ। ਆਜ਼ਾਦੀ ਤੋਂ ਪਹਿਲਾਂ ਤੋਂ ਇਹ ਜਿਹੜਾ ਪਰਿਵਾਰ ਹੈ ਕਾਂਗਰਸੀ ਹੈ, ਕਦੇ ਬਦਲਿਆ ਨਹੀਂ, ਇਹਨਾਂ ਨੇ ਕਦੇ ਦਲ ਨਹੀਂ ਬਦਲਿਆ ਤੇ ਲਾਇਲ ਵਰਕਰ congress ਦੇ ਰਹੇ ਹੈ, ਹਮੇਸ਼ਾ congress ਦੀ ਸਪੋਰਟ ਕੀਤੀ ਹੈ। congress ਪਾਰਟੀ ਨੇ ਇਸ ਕਰਕੇ ਇੱਕ ਲਾਇਲ ਵਰਕਰ ਨੂੰ, ਇੱਕ ਮਹਿਲਾ ਵਰਕਰ ਨੂੰ, ਇੱਕ ਐਮਸੀ ਲੈਵਲ ਦੀ ਵਰਕਰ ਨੂੰ ਟਿਕਟ ਦੇ ਕੇ ਨਵਾਜਿਆ ਹੈ। ਮੈਂ ਧੰਨਵਾਦੀ ਹਾਂ congress ਹਾਈ ਕਮਾਂਡ ਦਾ, ਜਿਨ੍ਹਾਂ ਨੇ ਇੱਕ ਆਮ ਵਰਕਰ ਨੂੰ, ਆਮ ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਸੀ ਆਮ ਬੰਦੇ ਨੂੰ ਟਿਕਟ ਦਿੰਦੇ, ਲੇਕਿਨ congress ਪਾਰਟੀ ਨੇ ਅਸਲ ਦੇ ਵਿੱਚ ਇੱਕ ਆਮ ਔਰ ਮਹਿਲਾਵਾਂ ਨੂੰ ਵੀ ਇਸ ਗੱਲ ਦਾ ਮਾਣ ਮਿਲਿਆ ਹੈ ਕਿ ਉਹਨਾਂ ਨੂੰ ਇੱਥੋਂ ਟਿਕਟ ਦਿੱਤੀ ਗਈ ਹੈ congress ਪਾਰਟੀ ਵੱਲੋਂ। ਸੋ ਮੈਂ congress ਪਾਰਟੀ ਦਾ ਧੰਨਵਾਦੀ ਹਾਂ। ਇੱਕ ਉਦਮੀ, ਪੜ੍ਹੀ ਲਿਖੀ, ਸੂਝਵਾਨ ਔਰ ਇਮਾਨਦਾਰ ਲੇਡੀ ਹੈ। ਚਾਰ ਪੰਜ ਇਲੈਕਸ਼ਨ ਲੜ ਚੁੱਕੀ ਹੈ, ਹਰ ਵਾਰ ਜਿੱਤੀ ਹੈ ਤੇ ਕਦੇ ਵੀ ਇਹਨਾਂ ਤੇ ਕੋਈ ਐਲੀਗੇਸ਼ਨ ਜਾਂ ਇਹਨਾਂ ਦੀ ਇਮਾਨਦਾਰੀ ਤੇ ਸ਼ੱਕ ਨਹੀਂ ਹੋਇਆ। ਹਮੇਸ਼ਾ ਇਮਾਨਦਾਰ ਰਹਿ ਕੇ ਇਹਨਾਂ ਨੇ ਕੰਮ ਕੀਤਾ ਹੈ। ਸੋ ਮੈਨੂੰ ਪੂਰੀ ਉਮੀਦ ਹੈ ਕਿ ਵੱਡੀ ਗਿਣਤੀ ਦੇ ਨਾਲ ਅਸੀਂ congress ਪਾਰਟੀ ਜਿਹੜੀ ਹੈ ਇੱਥੋਂ ਜਿੱਤੇਗੀ। ਦੂਸਰੀਆਂ ਪਾਰਟੀਆਂ ਨੇ ਇੱਕ ਖੇਲ ਇਹ ਕੀਤਾ, ਤੁਸੀਂ ਦੇਖੋ ਕਿ ਜਿਹੜਾ ਪਿਛਲੀ ਵਾਰੀ ਬੀਜੇਪੀ ਕਿਤੋਂ ਖੜਾ ਸੀ, ਐਤਕੀ ਆਮ ਆਦਮੀ ਪਾਰਟੀ ਚੋਂ ਖੜਾ ਹੈ।
ਜਿਹੜਾ ਪਿਛਲੀ ਵਾਰੀ ਆਮ ਆਦਮੀ ਪਾਰਟੀ ਚੋਂ ਖੜਾ ਸੀ, ਉਹ ਹੁਣ ਬੀਜੇਪੀ।
ਪੰਜਾਬ ਸਣੇ ਸੱਤ ਸੂਬਿਆਂ ਦੇ ਵਿੱਚ ਜ਼ਿਮਨੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। 10 ਜੁਲਾਈ ਨੂੰ ਚੋਣਾਂ ਦਾ ਐਲਾਨ ਹੈ ਜਿਹੜਾ ਉਹ ਕੀਤਾ ਗਿਆ ਹੈ। ਪੰਜਾਬ ਦੇ ਵਿੱਚ 10 ਜੁਲਾਈ ਨੂੰ ਜ਼ਿਮਨੀ ਚੋਣਾਂ ਹੋਣਗੀਆਂ ਤੇ 13 ਜੁਲਾਈ ਨੂੰ ਨਤੀਜੇ ਆਉਣਗੇ। ਉੱਥੇ ਹੀ ਜਲੰਧਰ ਪੱਛਮੀ ਜ਼ਿਮਨੀ ਚੋਣ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
ਆਮ ਆਦਮੀ ਪਾਰਟੀ ਨੇ ਇਹ ਕੋਈ ਪਹਿਲੀ ਮੀਟਿੰਗ ਨਹੀਂ ਕੀਤੀ, ਇਸ ਤੋਂ ਪਿਛਲੇ ਇਲੈਕਸ਼ਨ 'ਚ ਵੀ ਕੀਤੀ ਸੀ, ਉਸ ਤੋਂ ਪਿਛਲੇ ਇਲੈਕਸ਼ਨ ਦੇ ਵਿੱਚ ਕੀਤੀ ਸੀ। ਜਦ ਇਲੈਕਸ਼ਨ ਆਉਂਦਾ ਤਾਂ ਇੱਥੇ ਰਹਿਣ ਵੀ ਆ ਜਾਂਦੇ ਆ, ਇੱਥੇ ਮੀਟਿੰਗਾਂ ਕਰਨ ਵੀ ਆ ਜਾਂਦੇ ਆ। ਲੇਕਿਨ ਅੱਜ ਵੈਸਟ ਦੇ ਵਿੱਚ ਗੰਦਾ ਪਾਣੀ ਆਉਂਦਾ ਹੈ। 70 ਸਾਲਾਂ ਬਾਅਦ ਵੀ ਅੱਜ ਗੰਦਾ ਪਾਣੀ ਆ ਰਿਹਾ। 2 ਸਾਲ ਹੋ ਗਏ ਇਹਨਾਂ ਦੀ ਸਰਕਾਰ ਆਏ ਨੂੰ, ਇਹਨਾਂ ਨੇ ਕਿਸੇ ਟਿਊਬਵੈੱਲ ਦੀ ਕੇਅਰ ਨਹੀਂ ਕੀਤੀ। ਲੋਕਾਂ ਨੂੰ ਪੀਣ ਵਾਸਤੇ ਪਾਣੀ ਗੰਦਾ ਮਿਲ ਰਿਹਾ। ਤੁਸੀਂ ਬੋਤਲ 'ਚ ਪਾ ਕੇ ਦੇਖੋ, ਤੁਸੀਂ ਉਹਦੇ ਨਾਲ ਨਹਾ ਵੀ ਨਹੀਂ ਸਕਦੇ, ਪੀਣਾ ਤਾਂ ਦੂਰ ਦੀ ਗੱਲ ਹੈ। ਇਸੇ ਤਰ੍ਹਾਂ ਗਲੀਆਂ ਦੇ ਵਿੱਚ ਗੰਦਾ ਪਾਣੀ ਸੀਵਰੇਜ ਦਾ ਘੁੰਮ ਰਿਹਾ। ਜੇ ਆਮ ਆਦਮੀ ਪਾਰਟੀ ਚੰਗੀ ਹੁੰਦੀ ਤਾਂ 2.25 ਸਾਲ ਹੋ ਗਏ ਹੈ ਇਹਨਾਂ ਦੀ ਸਰਕਾਰ ਬਣੇ ਨੂੰ, ਇਹ ਕੁਛ ਨਾ ਕੁਛ ਸੋਚਦੇ ਵੈਸਟ ਦਾ, ਲੇਕਿਨ ਇਹਨਾਂ ਨੇ ਕੁਛ ਨਹੀਂ ਸੋਚਿਆ। ਹੁਣ ਇਹਨਾਂ ਨੂੰ ਹਰਾਉਣ ਦੀ ਵਾਰੀ ਆ ਗਈ ਹੈ, ਇਹਨਾਂ ਨੂੰ ਸਬਕ ਸਿਖਾਉਣ ਦੀ ਵਾਰੀ ਆ ਗਈ ਹੈ। ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ। ਇੱਥੇ ਮੁੱਖ ਮੰਤਰੀ ਆ ਕੇ ਰਹੇ, ਉਹਦਾ ਪਰਿਵਾਰ ਰਹੇ, ਕੋਈ ਰਹੇ, ਲੇਕਿਨ ਸਾਡੇ ਹਾਲਾਤ ਨਹੀਂ ਬਦਲੇ। ਐਸੀ ਇਸ ਕਰਕੇ ਵੈਸਟ ਵਾਲਿਆਂ ਨੇ ਇਹਨਾਂ ਨੂੰ ਹਰਾਉਣਾ ਹੈ।
ਤੁਸੀਂ ਵੱਡੀ ਲੀਡ ਦੇ ਨਾਲ ਜਿੱਤੇ।
सर, आज नॉमिनेशन भरने जा रहे हैं, तो क्या लग रहा है कि इस बार कैसे नाम रहेगा?
congress ਪਾਰਟੀ ਨੇ ਇੱਕ ਗਰਾਸ ਰੂਟ ਤੋਂ ਮਹਿਲਾ ਵਰਕਰ, ਜਿਹੜੀ ਕਿ ਚਾਰ ਪੰਜ ਵਾਰ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਐਮਸੀ ਰਹੀ ਹੈ, ਸੀਨੀਅਰ ਡਿਪਟੀ ਮੇਅਰ ਰਹੀ ਹੈ ਤੇ ਹਮੇਸ਼ਾ ਤੋਂ ਆਪਣੇ congress ਪਾਰਟੀ ਦੀ ਵਰਕਰ ਰਹੀ ਹੈ। ਇਹਨਾਂ ਦੇ ਪਤੀ ਵੀ ਪਹਿਲਾਂ ਐਮਸੀ ਸੀ, ਉਹ ਵੀ congress ਪਾਰਟੀ ਦੇ ਵੀ ਸੀ। ਆਜ਼ਾਦੀ ਤੋਂ ਪਹਿਲਾਂ ਤੋਂ ਇਹ ਜਿਹੜਾ ਪਰਿਵਾਰ ਹੈ ਕਾਂਗਰਸੀ ਹੈ, ਕਦੇ ਬਦਲਿਆ ਨਹੀਂ, ਇਹਨਾਂ ਨੇ ਕਦੇ ਦਲ ਨਹੀਂ ਬਦਲਿਆ ਤੇ ਲਾਇਲ ਵਰਕਰ congress ਦੇ ਰਹੇ ਹੈ, ਹਮੇਸ਼ਾ congress ਦੀ ਸਪੋਰਟ ਕੀਤੀ ਹੈ। congress ਪਾਰਟੀ ਨੇ ਇਸ ਕਰਕੇ ਇੱਕ ਲਾਇਲ ਵਰਕਰ ਨੂੰ, ਇੱਕ ਮਹਿਲਾ ਵਰਕਰ ਨੂੰ, ਇੱਕ ਐਮਸੀ ਲੈਵਲ ਦੀ ਵਰਕਰ ਨੂੰ ਟਿਕਟ ਦੇ ਕੇ ਨਵਾਜਿਆ ਹੈ। ਮੈਂ ਧੰਨਵਾਦੀ ਹਾਂ congress ਹਾਈ ਕਮਾਂਡ ਦਾ, ਜਿਨ੍ਹਾਂ ਨੇ ਇੱਕ ਆਮ ਵਰਕਰ ਨੂੰ, ਆਮ ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਸੀ ਆਮ ਬੰਦੇ ਨੂੰ ਟਿਕਟ ਦਿੰਦੇ, ਲੇਕਿਨ congress ਪਾਰਟੀ ਨੇ ਅਸਲ ਦੇ ਵਿੱਚ ਇੱਕ ਆਮ ਔਰ ਮਹਿਲਾਵਾਂ ਨੂੰ ਵੀ ਇਸ ਗੱਲ ਦਾ ਮਾਣ ਮਿਲਿਆ ਹੈ ਕਿ ਉਹਨਾਂ ਨੂੰ ਇੱਥੋਂ ਟਿਕਟ ਦਿੱਤੀ ਗਈ ਹੈ congress ਪਾਰਟੀ ਵੱਲੋਂ। ਸੋ ਮੈਂ congress ਪਾਰਟੀ ਦਾ ਧੰਨਵਾਦੀ ਹਾਂ। ਇੱਕ ਉਦਮੀ, ਪੜ੍ਹੀ ਲਿਖੀ, ਸੂਝਵਾਨ ਔਰ ਇਮਾਨਦਾਰ ਲੇਡੀ ਹੈ।
ਚਾਰ ਪੰਜ ਇਲੈਕਸ਼ਨ ਲੜ ਚੁੱਕੀ ਹੈ, ਹਰ ਵਾਰ ਜਿੱਤੀ ਹੈ ਤੇ ਕਦੇ ਵੀ ਇਹਨਾਂ ਤੇ ਕੋਈ ਐਲੀਗੇਸ਼ਨ ਜਾਂ ਇਹਨਾਂ ਦੀ ਇਮਾਨਦਾਰੀ ਤੇ ਸ਼ੱਕ ਨਹੀਂ ਹੋਇਆ। ਹਮੇਸ਼ਾ ਇਮਾਨਦਾਰ ਰਹਿ ਕੇ ਇਹਨਾਂ ਨੇ ਕੰਮ ਕੀਤਾ। ਸੋ ਮੈਨੂੰ ਪੂਰੀ ਉਮੀਦ ਹੈ ਕਿ ਵੱਡੀ ਗਿਣਤੀ ਦੇ ਨਾਲ ਅਸੀਂ congress ਪਾਰਟੀ ਜਿਹੜੀ ਹੈ ਇੱਥੋਂ ਜਿੱਤੇਗੀ। ਦੂਸਰੀਆਂ ਪਾਰਟੀਆਂ ਨੇ ਇੱਕ ਖੇਲ ਇਹ ਕੀਤਾ, ਤੁਸੀਂ ਦੇਖੋ ਕਿ ਜਿਹੜਾ ਪਿਛਲੀ ਵਾਰੀ ਬੀਜੇਪੀ ਕਿਤੋਂ ਖੜਾ ਸੀ, ਐਤਕੀ ਆਮ ਆਦਮੀ ਪਾਰਟੀ ਚੋਂ ਖੜਾ ਹੈ। ਜਿਹੜਾ ਪਿਛਲੀ ਵਾਰੀ ਆਮ ਆਦਮੀ ਪਾਰਟੀ ਚੋਂ ਖੜਾ ਸੀ, ਉਹ ਹੁਣ ਬੀਜੇਪੀ ਚੋਂ ਖੜਾ ਹੈ।